ਔਰ ਹੜ੍ਹਾਂ ਤੋਂ ਬਾਅਦ ਜਿਹੜੇ ਕੀ ਹਾਲਾਤ ਨੇ ਜਿਹੜੇ ਪਰਿਵਾਰਾਂ ਦੇ, ਇੰਨੇ ਘਰ ਤਬਾਹ ਹੋ ਚੁੱਕੇ ਨੇ, ਇੰਨਾ ਨੁਕਸਾਨ ਹੋ ਚੁੱਕਿਆ ਰਿਹਾ ਕਿ ਇਹ ਇੱਕ ਗਰੀਬ ਪਰਿਵਾਰ ਹੈਗਾ ਜਿਨ੍ਹਾਂ ਦਾ ਮਕਾਨ ਜਿਹੜਾ ਉਹ ਢੱਠ ਚੁੱਕਿਆ।
ਨੁਕਸਾਨ ਤੁਹਾਡੇ ਸਾਹਮਣੇ ਸਰ, ਸਾਰੀ ਰਸੋਈ ਦਾ ਸਮਾਨ ਚੁੱਕ ਕੇ ਸਾਰਾ ਬਾਹਰ ਰੱਖਿਆ ਹੈ ਅਤੇ ਬਾਹਰ ਸੋਹਣੇ ਮੰਜੇ ਬਿਲਕੁਲ ਖੜ੍ਹੇ ਕੀਤੇ ਹੈ, ਬਾਲਟੀਆਂ ਉੱਥੇ ਰੱਖੀਆਂ ਨੇ, ਕਣਕ ਮੇਰੀ ਖਰਾਬ ਹੋ ਚੁੱਕੀ ਹੈ ਅਤੇ ਆਪ ਦੇਖ ਸਕਦੇ ਹੋ ਤੁਸੀਂ ਆ ਕੇ, ਮੇਰੇ ਫੋਨ ਵੀ ਖਰਾਬ ਹੋ ਚੁੱਕਿਆ ਹੈ, ਸਭ ਕੁਝ ਸਾਈਕਲ ਖਰਾਬ ਹੋ ਚੁੱਕੇ ਨੇ, ਦੇਖ ਲਓ ਬਾਹਰ ਲੱਗੇ ਹੈ।
ਬਰਾਂਡੇ ਇੱਥੇ ਰੋਟੀ ਬਣਾਉਂਦੇ ਹਾਂ, ਸਾਰਾ ਪਾਣੀ ਮੇਰੇ ਥੱਲੇ 'ਚ, ਸਾਰੇ ਬਰਾਂਡੇ ਸਾਰਾ ਪਾਣੀ ਪਾਣੀ, ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ।
ਤੇ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਰਦੇ ਕਿ ਸਾਡੀ ਮਦਦ ਕੀਤੀ ਜਾਵੇ।
ਤਾਂ ਹੜ੍ਹਾਂ ਤੋਂ ਬਾਅਦ ਅੱਜ ਫੇਰ ਇੱਕ ਵਾਰੀ ਐਸੀ ਤਸਵੀਰ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਹਾਂ। ਪਹਿਲੇ ਆ ਗਰਾਊਂਡ ਲੈਵਲ ਤੇ ਪਹੁੰਚੇ ਹਾਂ ਔਰ ਜਿਹੜੇ ਗੱਲ ਕਰੀਏ ਕੰਢੀ ਏਰੀਏ ਦੀ ਤੇ ਉੱਥੇ ਮੌਜੂਦ ਹੈਗੇ ਆ ਔਰ ਹੜ੍ਹਾਂ ਤੋਂ ਬਾਅਦ ਜਿਹੜੇ ਕੀ ਹਾਲਾਤ ਨੇ ਜਿਹੜੇ ਪਰਿਵਾਰਾਂ ਦੇ, ਇੰਨੇ ਘਰ ਤਬਾਹ ਹੋ ਚੁੱਕੇ ਨੇ, ਇੰਨਾ ਨੁਕਸਾਨ ਹੋ ਚੁੱਕਿਆ ਹੈ। ਔਰ ਤਸਵੀਰਾਂ ਸਭ ਤੋਂ ਪਹਿਲੇ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ ਕਿ ਇੱਕ ਗਰੀਬ ਪਰਿਵਾਰ ਜਿਹੜਾ ਪਠਾਨਕੋਟ ਦੇ ਨਾਲ ਲੱਗਦੇ ਜਿਹੜਾ ਸ਼ਾਹਪੁਰ ਕੰਡੀ ਪੈਂਦਾ ਹੈਗਾ ਉੱਥੇ ਮੌਜੂਦ ਹੈਗੇ ਆ ਔਰ ਤਸਵੀਰਾਂ ਤੁਹਾਡੇ ਸਾਹਮਣੇ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਕਿ ਇਹ ਇੱਕ ਗਰੀਬ ਪਰਿਵਾਰ ਹੈਗਾ ਜਿਨ੍ਹਾਂ ਦਾ ਮਕਾਨ ਜਿਹੜਾ ਉਹ ਢੱਠ ਚੁੱਕਿਆ ਔਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ ਕਿ ਕਿੰਨਾ ਕੁ ਇੱਥੇ ਨੁਕਸਾਨ ਹੋਇਆ ਔਰ ਅਧਿਕਾਰੀਆਂ ਦੀ ਗੱਲ ਕਰੀਏ ਜਾਂ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਇੱਥੇ ਪਹੁੰਚਿਆ ਨਹੀਂ ਪਹੁੰਚਿਆ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕਰਾਂਗੇ। ਨਮਸਕਾਰ ਜੀ।
ਨਮਸਕਾਰ ਸਰ ਜੀ।
Jagbani ਟੀਵੀ 'ਚ ਬਹੁਤ ਸਵਾਗਤ ਹੈ ਜੀ।
Thank you sir.
ਕਿਸ ਤਰ੍ਹਾਂ ਤੁਹਾਡਾ ਘਰ ਦਾ ਜਿਹੜਾ ਨੁਕਸਾਨ ਹੋਇਆ ਔਰ ਕੀ ਗੱਲਬਾਤ ਹੈਗੀ ਹੈ?
ਸਰ ਜੀ, ਤੁਹਾਡੇ ਸਾਹਮਣੇ ਹੀ ਹੈ, ਪਾਣੀ ਸਾਰਾ ਅੰਦਰ ਆਇਆ ਬਾਹਰ, ਸਾਰਾ ਸਮਾਨ ਚੁੱਕ ਕੇ ਉੱਧਰ ਰੱਖਿਆ ਰਸੋਈ ਦਾ, ਦੇਖ ਲਓ ਤੁਹਾਡੇ ਸਾਹਮਣੇ ਪਾਣੀ ਚੁੱਲ੍ਹੇ ਦੇ ਵਿੱਚ ਵੀ ਆ ਗਿਆ ਹੈ ਅਤੇ ਬਿਲਕੁਲ ਸਾਡੀ ਕੋਈ ਮਦਦ ਨਹੀਂ ਕੀਤੀ ਗਈ ਜੀ, ਮਦਦ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਏ। ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਾ, ਕੋਈ ਮੰਤਰੀ ਨਹੀਂ ਪਹੁੰਚਾ, ਕੋਈ ਸਰਪੰਚ ਨਹੀਂ ਪਹੁੰਚਾ, ਕੋਈ ਬੰਦਾ ਨਹੀਂ ਪਹੁੰਚਾ ਜੀ। ਅਸੀਂ ਕ- ਸਾਰਿਆਂ ਨਾਲ ਗੱਲ ਕੀਤੀ ਆ, ਪਰ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਜੀ। ਇੰਨਾ ਮੈਂ ਕਹਿਣਾ ਚਾਹੁੰਦਾ ਸਰ, ਬਾਕੀ ਮੇਰਾ ਮੌਕਾ ਦੇਖ ਸਕਦਾ ਕਿ ਕੋਈ ਵੀ।
ਤੇ ਜਦ ਇਹ ਪਾਣੀ ਨੇ ਢਾਹ ਮਾਰੀ ਹੈ ਤੁਹਾਡੇ ਮਕਾਨ ਨੂੰ, ਕਿੰਨਾ ਕੁ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈਗਾ?
ਨੁਕਸਾਨ ਤੁਹਾਡੇ ਸਾਹਮਣੇ ਸਰ, ਸਾਰੀ ਰਸੋਈ ਦਾ ਸਮਾਨ ਚੁੱਕ ਕੇ ਸਾਰਾ ਬਾਹਰ ਰੱਖਿਆ ਹੈ ਅਤੇ ਬਾਹਰ ਸੋਹਣੇ ਮੰਜੇ ਬਿਲਕੁਲ ਖੜ੍ਹੇ ਕੀਤੇ ਹੈ, ਬਾਲਟੀਆਂ ਉੱਥੇ ਰੱਖੀਆਂ ਨੇ, ਕਣਕ ਮੇਰੀ ਖਰਾਬ ਹੋ ਚੁੱਕੀ ਹੈ ਅਤੇ ਆਪ ਦੇਖ ਸਕਦੇ ਹੋ ਤੁਸੀਂ ਆ ਕੇ, ਮੇਰੇ ਫੋਨ ਵੀ ਖਰਾਬ ਹੋ ਚੁੱਕਿਆ ਹੈ, ਸਭ ਕੁਝ ਸਾਈਕਲ ਖਰਾਬ ਹੋ ਚੁੱਕੇ ਨੇ, ਦੇਖ ਲਓ ਬਾਹਰ ਲੱਗੇ ਹੈ, ਉਹ ਤੁਸੀਂ ਆਪ ਵੀ ਦੇਖ ਸਕਦੇ ਹੋ। ਅਸੀਂ ਝੂਠ ਨਹੀਂ ਬੋਲਦੇ, ਆ ਕੇ ਕੋਈ ਮੌਕਾ ਚੈੱਕ ਕਰ ਸਕਦਾ ਜੀ।
ਤੇ ਜੇ ਰੋਟੀ ਪਾਣੀ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਮੈਨੇਜ ਕਰਦੇ ਪਏ ਹੋ ਤੁਸੀਂ?
ਸਰ, ਲੱਗੇ ਨੇ ਕਿਤੇ ਕੰਮ ਦੁਕਾਨ 'ਤੇ, ਗੱਡੀ ਚਲਾਉਂਦੇ ਹਾਂ ਪ੍ਰਾਈਵੇਟ, ਉਹਦੇ ਨਾਲ ਹੀ ਗੁਜ਼ਾਰਾ ਕਰੀਦਾ ਜੀ।
ਬਾਕੀ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਬੇਟੇ ਪੜ੍ਹਦੇ ਨੇ, ਉਹਦੇ ਬੈਗ 'ਚ ਕਿਤਾਬਾਂ ਵੀ ਗੱਲ ਗਿੱਲੀਆਂ ਹੋ ਚੁੱਕੀਆਂ ਨੇ, ਕਾਪੀਆਂ ਫਟ ਗਈਆਂ ਨੇ, ਹੁਣ ਨਵੀਆਂ ਫਿਰ ਲਈਆਂ ਨੇ। ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਜੀ।
ਤੇ ਜਿਸ ਤਰ੍ਹਾਂ ਤੁਹਾਡਾ ਮਕਾਨ ਢਹਿ ਢੇਰੀ ਹੋ ਚੁੱਕਿਆ ਪੂਰੇ ਤਰੀਕੇ ਦੇ ਨਾਲ, ਤੇ ਕਿੱਥੇ ਸੌਂਦੇ ਹੋ ਔਰ ਅ, ਕਿਸ ਤਰ੍ਹਾਂ ਮੈਨੇਜ ਕਰਦੇ ਹੋ ਹੈਗੇ ਹੋ?
ਸਾਰਾ ਅਸੀਂ ਫੋਲਡਿੰਗ ਮੰਜੇ ਦੇ ਬਾਹਰ ਬਰਾਂਡੇ ਸੌਂਦੇ ਹਾਂ, ਚਾਦਰਾਂ ਬਾਰਿਸ਼ ਲੱਗਦੀ ਹੈ, ਇੱਥੇ ਰੋਟੀ ਬਣਦੀ, ਨਾਲੇ ਬਾਰਿਸ਼ਾਂ ਦੇ ਵਿੱਚ ਜਿਸਲੇ ਬਾਰਿਸ਼ ਲੱਗਦੀ ਹੈ ਤੇ ਪਾਣੀ ਸਾਰਾ ਟਪਕ ਟਪਕ ਕੇ ਅੰਦਰ ਪੈਂਦਾ ਜੀ, ਤੇ ਨਾਲੇ ਪਿੱਛੋਂ ਵੀ ਪਾਣੀ ਆ ਜਾਂਦਾ।
ਇੱਥੇ ਰੋਟੀ ਬਣਾਉਂਦੇ ਹਾਂ, ਇੱਥੇ ਸਭ ਕੁਝ।
ਤੁਸੀਂ ਦੇਖ ਸਕਦੇ ਹੋ, ਤੁਸੀਂ ਕੈਮਰੇ ਦੇਖੋ, ਅੰਦਰ ਪਾਣੀ ਸਾਰੇ ਘੁੰਮ ਗਿਆ ਦਾ ਜੀ।
ਤਾਂ ਬਿਲਕੁਲ ਇਹ ਤੁਸੀਂ ਇਹ ਦੇਖੀਆਂ ਤਸਵੀਰਾਂ, ਹੋਰ ਵੀ ਇਹਨਾਂ ਦੇ ਜਿਹੜੇ ਆ ਅ, ਘਰ ਵਾਲੀ ਆ, ਉਹਨਾਂ ਦੇ ਨਾਲ ਵੀ। ਕੀ ਨਾਮ ਆ ਆਪਣਾ ਔਰ ਕਿਹੜਾ ਪਿੰਡ ਹੈਗਾ ਔਰ ਜਿਹੜਾ ਘਰ ਟੁੱਟਿਆ ਹੈਗਾ, ਕੀ ਕਹਿਣਾ ਹੈ ਉਹਦੇ ਬਾਰੇ?
ਮੇਰਾ ਨਾਮ ਬੇਬੀ ਹੈ, ਪਿੰਡ ਸਾਡਾ ਸ਼ਾਹਪੁਰ ਕੰਡੀ ਹੈ। ਸਾਡਾ ਘਰ ਦੇ ਹਾਲਾਤ ਬੜੇ ਮਾੜੇ ਆ ਸਰ। ਸਾਡੇ ਅੰਦਰ ਬਾਹਰ ਸਾਰੇ ਪਾਣੀ ਹੈ। ਸਾਡੇ ਬੱਚੇ ਦੀਆਂ ਸਾਰੀਆਂ ਕਿਤਾਬਾਂ ਕਤੂਬਾਂ ਸਭ ਗਿੱਲੀਆਂ, ਸਾਰਾ ਸਮਾਨ, ਬਿਸਤਰੇ ਸਾਡੇ ਖਰਾਬ ਹੋ ਚੁੱਕੇ ਆ ਸਾਰੇ। ਅਸੀਂ ਜਿਸਲੇ ਧੁੱਪ ਲੱਗਦੀ, ਅਸੀਂ ਧੁੱਪੇ ਸੁੱਟਦੇ ਹਾਂ, ਤਾਂ ਰਾਤੀ ਅਸੀਂ ਸੌਣ ਵਾਲੇ ਬਣਨੇ ਹਾਂ। ਤਾਂ ਇਹ ਬਰਾਂਡੇ ਇੱਥੇ ਰੋਟੀ ਬਣਾਉਂਦੇ ਹਾਂ, ਸਾਰਾ ਪਾਣੀ ਮੇਰੇ ਥੱਲੇ 'ਚ, ਸਾਰੇ ਬਰਾਂਡੇ ਸਾਰਾ ਪਾਣੀ ਪਾਣੀ, ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ।
ਤੇ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਰਦੇ ਕਿ ਸਾਡੀ ਮਦਦ ਕੀਤੀ ਜਾਵੇ ਬਸ।
ਤੇ ਕਦੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਇੱਥੇ ਐਮਐਲਏ ਨਹੀਂ ਪਹੁੰਚੇ ਤੁਹਾਡੇ ਕੋਲ?
ਨਹੀਂ, ਕੋਈ ਨਹੀਂ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡਾ ਘਰ ਬਣ ਜਾਏ, ਸਾਡੀ ਕਿਸੇ ਨੇ ਕੋਈ ਮਦਦ ਕਰਦੇ ਬਸ।
ਜਿਹੜਾ ਬਹੁਤ ਦੁਖੀ ਹੈ, ਸਹਿਮ ਗਿਆ ਹੋਇਆ, ਜਿੱਥੇ ਆ ਇੱਕ ਪਾਸੇ ਦੇਖਿਆ ਜਾਵੇ ਤੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਦੀਆਂ ਉਹਨਾਂ ਦਾ ਕਾਫੀ ਜਿਹੜਾ ਉਹ ਨੁਕਸਾਨ ਹੋਇਆ ਹੈਗਾ ਔਰ ਕਈ ਘਰਾਂ ਦੇ ਘਰ ਜਿਹੜੇ ਆ ਉਹ ਤਬਾਹ ਵੀ ਹੋਏ ਨੇ, ਕਈ ਸਮਾਨ ਜਿਹੜਾ ਉਹਨਾਂ ਦਾ ਖਰਾਬ ਹੋ ਚੁੱਕਿਆ ਔਰ ਇਸ ਪਰਿਵਾਰ ਦੀ ਸੁੱਧ ਲੈਣ ਵਾਸਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਇੱਥੇ ਇਹਨਾਂ ਦੀ ਅ, ਸੁੱਧ ਲੈਣ ਵਾਸਤੇ ਨਹੀਂ ਪਹੁੰਚਿਆ ਹੈਗਾ। ਸਾਡੇ ਚੈਨਲ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ, ਜਿੰਨੀ ਸੰਸਥਾਵਾਂ ਹੈਗੀਆਂ, ਦਾਨੀ ਵੀਰ ਸੱਜਣ ਨੇ ਔਰ ਅ, ਇੱਥੇ ਪਹੁੰਚ ਕੇ ਆ ਜਿਹੜਾ ਇਹਨਾਂ ਦੀ ਸੁੱਧ ਲਈ ਜਾਏ ਤਾਂ ਕਿ ਇਹ ਵੀ ਆਪਣਾ ਆਸ਼ੀਆਨਾ ਜਿਹੜਾ ਸਹੀ ਤਰੀਕੇ ਦੇ ਨਾਲ ਬਣਾ ਕੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕਣ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।